ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਵਿੱਚ ਵੱਡਾ ਭੂਚਾਲ ਆਇਆ। ਵੱਡੀ ਗ੍ਰਿਫਤਾਰੀ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਹੋਈ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜੋ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ ਤੇ ਅੱਜ ਈਡੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਅੱਜ ਇਸ ਮਾਮਲੇ ਦੇ ਵਿੱਚ ਕੀ ਕੁਝ ਖਾਸ ਰਹੇਗਾ, ਮੇਰੇ ਸਹਿਯੋਗੀ ਇੰਦਰ ਮੇਰੇ ਨਾਲ ਮੌਜੂਦ ਨੇ, ਇਸ ਪੂਰੇ ਵਿਸ਼ੇ ਤੇ ਚਰਚਾ ਕਰਾਂਗੇ। ਜੀ ਇੰਦਰ ਜੀ।
ਜੀ ਮੀਨਾਕਸ਼ੀ, ਸਭ ਤੋਂ ਪਹਿਲਾਂ ਦੱਸ ਦਈਏ ਕਿ ਬੀਤੀ ਸ਼ਾਮ ਸੱਤ ਕੁ ਵਜੇ ਦੇ ਨੇੜੇ ਤੇੜੇ ਈਡੀ ਹੈ ਜਿਹੜੀ ਉਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਉੱਤੇ ਪਹੁੰਚਦੀ ਹੈ ਤੇ ਉੱਥੇ ਪਹੁੰਚਣ ਤੋਂ ਬਾਅਦ ਦੇ ਵਿੱਚ ਜਿਹੜੀਆਂ ਉੱਥੇ ਸੁਰੱਖਿਆ ਬਲਾਂ ਦੀਆਂ ਟੀਮਾਂ ਨੇ ਉਹ ਡਿਪਲੋਏ ਕਰ ਦਿੱਤੀਆਂ ਜਾਂਦੀਆਂ ਨੇ, ਜਿੱਥੋਂ ਪਤਾ ਲੱਗ ਹੀ ਗਿਆ ਸੀ ਪਹਿਲਾਂ ਹੀ ਕਿ ਅੱਜ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਣਾ।
ਜੀ ਜੀ।
ਪਰ ਇਹਦੇ ਨਾਲ ਇੱਕ ਚੀਜ਼ ਹੋਰ ਵੀ ਸਾਬਿਤ ਹੋ ਗਈ ਕਿ ਅਰਵਿੰਦ ਕੇਜਰੀਵਾਲ ਜਿਹੜੇ ਲੰਮੇ ਸਮੇਂ ਤੋਂ ਇਹ ਆਖਦੇ ਆ ਰਹੇ ਸੀ ਕਿ ਮੈਨੂੰ ਸੰਮਣ ਨੇ ਜਿਹੜੇ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਭੇਜੇ ਜਾ ਰਹੇ ਆ, ਤੇ ਦੂਜੀ ਗੱਲ ਕਿ ਮੈਨੂੰ ਈਡੀ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਹੋਰ ਕੋਈ ਗੱਲ ਨਹੀਂ ਹੈ ਇਹਦੇ 'ਚ, ਕੋਈ ਪੁੱਛਗਿੱਛ ਉਹਨਾਂ ਨੇ ਨਹੀਂ ਕਰਨੀ ਹੈ। ਤੁਸੀਂ ਵੇਖੋ, ਇਹ ਗੱਲ ਸੱਚ ਵੀ ਕਿਤੇ ਨਾ ਕਿਤੇ ਹੋ ਗਈ।
ਜੀ
ਦੇਖੋ, ਜਦੋਂ ਨੌ ਸੰਮਣ ਭੇਜੇ ਗਏ ਹੋਣ ਤੇ ਪੁੱਛਗਿੱਛ ਸਿਰਫ ਦੋ ਜਾਂ ਤਿੰਨ ਘੰਟੇ ਕੀਤੀ ਜਾਂਦੀ ਹੋਵੇ ਤੇ ਨਾਲ ਦੀ ਨਾਲ ਗ੍ਰਿਫਤਾਰੀ ਹੋ ਜੇ, ਤਾਂ ਮੰਤਵ ਨੂੰ ਆਪਾਂ ਸਾਫ਼ ਤੌਰ ਤੇ ਸਮਝ ਸਕਦੇ ਹਾਂ, ਕਿਉਂਕਿ ਜਿੱਦਾਂ ਮਜੀਠੀਆ ਹੋਰਾਂ ਤੋਂ ਪੁੱਛਗਿੱਛ ਹੁੰਦੀ ਰਹੀ, ਸੱਤ ਸੱਤ ਘੰਟੇ ਪੁੱਛਗਿੱਛ ਹੁੰਦੀ ਰਹੀ ਇਹਨਾਂ ਤੋਂ, ਪਰ ਅਰਵਿੰਦ ਕੇਜਰੀਵਾਲ ਤੋਂ ਨੌ ਸੰਮਣਾਂ ਦੇ ਬਾਅਦ ਦੇ ਵਿੱਚ ਕੀ ਈਡੀ ਸਿਰਫ ਦੋ ਤਿੰਨ ਘੰਟਿਆਂ ਦੀ ਪੁੱਛਗਿੱਛ ਵਾਸਤੇ ਇਹਨਾਂ ਨੂੰ ਇੰਨੇ ਸੰਮਣ ਭੇਜ ਰਹੀ ਸੀ?
ਜੀ ਜੀ ਜੀ।
ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਉੱਭਰ ਕੇ ਸਾਹਮਣੇ ਆਉਂਦਾ। ਪਰ ਇਹਦੇ ਨਾਲ ਤਾਕੀਦ ਹੋ ਗਈ ਹੈ ਕਿ ਈਡੀ ਦੀ ਮਨਸ਼ਾ ਜਿਹੜੀ ਅਸਲ ਦੇ ਵਿੱਚ ਹੈਗੀ ਸੀ ਉਹ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਸੀ। ਪੁੱਛਗਿੱਛ ਵਾਲਾ ਜਸਟ ਇੱਕ ਸ਼ੁਰੂ ਦੇ ਵਿੱਚ ਆਪਾਂ ਕਹਿ ਸਕਦੇ ਕਿ ਇੱਕ ਤਿਆਰੀ ਦੇ ਤੌਰ ਤੇ ਦਿਖਾਇਆ ਜਾ ਰਿਹਾ ਸੀ ਕਿ ਪੁੱਛਗਿੱਛ ਕਰਨੀ ਹੈ, ਪਰ ਮੰਤਵ ਸੀਗਾ ਕਿ ਗ੍ਰਿਫਤਾਰ ਹੀ ਕਰਨਾ।
ਜੀ।
ਉਹ ਚੀਜ਼ ਹੁੰਦੀ ਦਿਖਾਈ ਦਿੱਤੀ ਬੀਤੀ ਸ਼ਾਮ ਜਦੋਂ ਈਡੀ, ਪਹਿਲਾਂ ਆਪਾਂ ਦਿਨ ਦੀ ਗੱਲ ਕਰ ਲੈਂਦੇ ਹਾਂ, ਬੀਤੇ ਦਿਨੀ ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਸੁਣਵਾਈ ਦੇ ਵਿੱਚ ਦਸਤਾਵੇਜ਼ਾਂ ਨੂੰ ਲੈ ਕੇ ਬੜਾ ਕੁਝ ਸਾਹਮਣੇ ਆਇਆ। ਈਡੀ ਨੇ ਆਖ ਦਿੱਤਾ ਕਿ ਸਾਡੇ ਕੋਲੇ ਪੁਖਤਾ ਸਬੂਤ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ।
ਜੀ
ਤਾਂ ਫਿਰ ਮਾਨਯੋਗ ਹਾਈ ਕੋਰਟ ਨੇ ਆਖਿਆ ਕਿ ਸਾਨੂੰ ਤੁਸੀਂ ਸਬੂਤ ਦਿਖਾਓ, ਪਰ ਅਸੀਂ ਪਟੀਸ਼ਨ ਕਰਤਾ ਨੂੰ, ਭਾਵ ਕਿ ਅਰਵਿੰਦ ਕੇਜਰੀਵਾਲ ਵਾਲੇ ਪੱਖ ਨੂੰ, ਉਹ ਸਬੂਤ ਨਹੀਂ ਦਿਖਾ ਸਕਦੇ ਕਿ ਕਿਹੜੇ ਸਬੂਤ ਨੇ।
ਜੀ
ਸੋ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਕਿਹਾ ਕਿ ਤੁਹਾਨੂੰ ਗ੍ਰਿਫਤਾਰੀ ਤੋਂ ਰੋਕਿਆ ਕਿਹਨੇ, ਤੁਸੀਂ ਜਾ ਕੇ ਗ੍ਰਿਫਤਾਰੀ ਕਰੋ ਜੇ ਤੁਹਾਡੇ ਕੋਲੇ ਪੁਖਤਾ ਸਬੂਤ ਹੈਗੇ ਆ। ਤੇ ਫਿਰ ਜਦੋਂ ਇਹ ਗੱਲ ਹੁੰਦੀ ਆ ਤਾਂ ਈਡੀ ਸ਼ਾਮ ਹੁੰਦੇ ਜਦੋਂ ਪਹੁੰਚਦੀ ਆ ਤਾਂ ਅੰਦਰ ਈਡੀ ਹੁੰਦੀ ਆ ਘਰ ਦੇ, ਤੇ ਘਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਮਰਥਕ ਨੇ, ਜਿੰਨੀ ਵੀ ਲੀਡਰਸ਼ਿਪ ਹੈ, ਉਹ ਪਹੁੰਚ ਜਾਂਦੀ ਹੈ, ਪਰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ।
ਜੀ ਜੀ
ਅੰਦਰ ਪੁੱਛਗਿੱਛ ਚੱਲ ਰਹੀ ਸੀ ਤੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਫੈਮਿਲੀ ਉਸ ਵੇਲੇ ਅੰਦਰ ਸੀ। ਈਡੀ ਦੇ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਇਹ ਤੇ ਵਿੱਚੋਂ ਤੇ ਗੱਲਾਂ ਇਹ ਵੀ ਨਿਕਲ ਕੇ ਆ ਰਹੀਆਂ ਕਿ ਉਹ ਜਿਹੜਾ ਅਰਵਿੰਦ ਕੇਜਰੀਵਾਲ ਨੇ ਉਹ ਗ੍ਰਿਫਤਾਰੀ ਨਹੀਂ ਦੇਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਅੱਗੇ ਉਹ ਕਾਊਂਟਰ ਵੀ ਕੀਤਾ ਇਸ ਚੀਜ਼ ਨੂੰ।
ਜੀ
ਹਾਲਾਂਕਿ ਆਪਾਂ ਕੋਈ ਪੁਸ਼ਟੀ ਨਹੀਂ ਕਰਦੇ ਕਿ ਅੰਦਰ ਕੋਈ ਇਸ ਚੀਜ਼ ਨੂੰ ਲੈ ਕੇ ਗੱਲਬਾਤ ਹੋਈ ਹੈ, ਪਰ ਈਡੀ ਨੇ ਇਸ ਤਰੀਕੇ ਦੇ ਨਾਲ ਤਿਆਰੀ ਕੀਤੀ ਸੀ ਕਿ ਵੱਡੀ ਗਿਣਤੀ ਦੇ ਵਿੱਚ ਫੋਰਸ ਹੈ ਜਿਹੜੀ ਉਹ ਬਾਹਰ ਡਿਪਲੋਏ ਕੀਤੀ ਹੋਈ ਸੀ, ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀ, ਈਵਨ ਕਿ ਮੀਡੀਆ ਤੱਕ ਵੀ ਕੋਈ ਨਾ ਕੋਈ ਜਾਣਕਾਰੀ ਨਹੀਂ ਪਹੁੰਚੀ ਸੀ, ਅੰਦਰ ਕੋਈ ਵੀ ਸੂਤਰ ਨਹੀਂ ਸੀ।
ਜੀ
ਸੋ ਇੱਕ ਹਿਸਾਬ ਦੇ ਨਾਲ ਬਾਹਰੀ ਦੁਨੀਆ ਤੋਂ ਕੱਟ ਆਫ ਕਰਕੇ ਅਰਵਿੰਦ ਕੇਜਰੀਵਾਲ ਨੂੰ ਅੰਦਰ ਬਿਠਾਇਆ ਗਿਆ, ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਆਖ ਦਿੱਤਾ ਗਿਆ ਕਿ ਚਲੋ ਤੁਹਾਡੇ ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ ਤੁਹਾਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ। ਤੇ ਬਾਰਾਂ ਗੱਡੀਆਂ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੋਂ ਬਾਹਰ ਨਿਕਲੀਆਂ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਐਡੇ ਪੱਧਰ ਦੇ ਉੱਤੇ ਇੱਕ ਵੱਡੇ ਸਿਆਸੀ ਲੀਡਰ ਦੀ ਗ੍ਰਿਫਤਾਰੀ ਹੋਣਾ, ਉਹ ਪਾਰਟੀ ਦਾ ਸਿਆਸੀ ਲੀਡਰ ਜਿਹੜੀ ਪਾਰਟੀ ਦੋ ਸਟੇਟਾਂ 'ਚ ਆਪਣੀ ਪਾਰਟੀ ਸਰਕਾਰ ਬਣਾ ਕੇ ਬੈਠੀ ਹੈ ਤੇ ਮਹਿਜ਼ ਦਸ ਕੁ ਸਾਲਾਂ ਦੇ ਸਮੇਂ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਬਣ ਗਈ ਸੀ, ਇਹ ਕੋਈ ਖੇਤਰੀ ਪਾਰਟੀ ਨਹੀਂ ਰਹੀ ਸੀ।
ਜੀ।
ਤੇ ਐਡੀ ਪਾਰਟੀ ਦੇ ਏਡੇ ਵੱਡੇ ਚਿਹਰੇ ਨੂੰ ਗ੍ਰਿਫਤਾਰ ਕਰਨਾ ਕਿਤੇ ਨਾ ਕਿਤੇ ਸਿਆਸੀ ਉਬਾਲ ਜ਼ਰੂਰ ਆਉਣਾ ਸੀ, ਉਹ ਗੱਲ ਹੋਈ ਵੀ ਹੈ। ਤੇ ਜਦੋਂ ਇਹ ਸਭ ਕੁਝ ਹੋਇਆ ਤਾਂ ਫਿਰ ਸਿਆਸੀ ਪਾਰਟੀਆਂ ਦੀ ਪ੍ਰਤੀਕਿਰਿਆ ਆਉਣੀ ਸ਼ੁਰੂ ਹੋ ਗਈ। ਆਮ ਆਦਮੀ ਪਾਰਟੀ ਦੀ ਆਪਾਂ ਬਾਅਦ ਚੋਂ ਗੱਲ ਕਰਾਂਗੇ, ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ।
ਜੀ।
ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬੜਾ ਖੁਸ਼ ਦਿਖਾਈ ਦਿੱਤਾ। ਉਹਨਾਂ ਆਖਿਆ ਕਿ ਝੂਠੇ ਦਾ ਪਰਦਾ ਫਾਸ਼ ਹੋ ਗਿਆ, ਜਿਹੜਾ ਝੂਠਾ ਸੀ ਉਹਨੂੰ ਫੜਿਆ ਗਿਆ, ਉਹ ਗ੍ਰਿਫਤਾਰ ਹੋ ਗਿਆ, ਹੁਣ ਚੀਕਾਂ ਨਾ ਮਾਰਿਓ। ਸੋ ਇਸ ਤਰੀਕੇ ਦੇ ਨਾਲ ਵੱਖੋ ਵੱਖਰੀਆਂ ਪ੍ਰਤੀਕਿਰਿਆ ਸਾਹਮਣੇ ਆਈਆਂ। ਤੇ ਮਜੀਠੀਆ ਸਾਹਿਬ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਬੜੀ ਪੁਰਾਣੀ ਵੀਡੀਓ ਹੈ, ਜਿਹਦੇ ਚੋਂ ਕਹਿੰਦੇ ਨੇ ਕੇਜਰੀਵਾਲ ਦਿਖਾਈ ਦੇ ਰਹੇ ਨੇ, ਕਹਿੰਦੇ ਕਿ ਜੇਕਰ ਮੇਰੇ ਨਾਲ ਦਾ ਸਿਸੋਦੀਆ ਕਿਸੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਇਮਾਨਦਾਰੀ ਨਹੀਂ ਦਿਖਾਉਂਦਾ, ਝੂਠ ਬੋਲਦਾ, ਫਰੇਬ ਕਰਦਾ, ਤਾਂ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿਓ, ਮੈਂ ਇਹਦੇ ਪਿੱਛੇ ਨਹੀਂ ਜਾਊਂਗਾ। ਤੇ ਉਸ ਤੋਂ ਬਾਅਦ ਦੇ ਵਿੱਚ ਸਿਸੋਦੀਆ ਨੂੰ ਉਹਨਾਂ ਨੇ ਕੋਟ ਕਰਕੇ ਕਿਹਾ ਕਿ ਸਿਸੋਦੀਆ ਸਾਹਿਬ ਇਹ ਕੋਈ ਐਡੀ ਗੱਲ ਨਹੀਂ ਹੈ, ਜੇ ਮੈਂ ਵੀ ਕੋਈ ਗਲਤੀ ਕਰੂੰਗਾ ਮੈਨੂੰ ਵੀ ਜੇਲ੍ਹ ਦੇ ਵਿੱਚ ਸੁੱਟ ਦਿਓ, ਜੇ ਮੈਂ ਵੀ ਕੋਈ ਚੋਰੀ ਕਰੂੰਗਾ। ਮਜੀਠੀਆ ਸਾਹਿਬ ਨੇ ਉਹਦੇ ਨਾਲ ਟਵੀਟ ਦੇ ਨਾਲ ਕੋਟ ਕੀਤਾ ਕਿ ਦੇਖੋ ਜੀ ਉਹ ਕੰਮ ਹੋ ਗਿਆ ਜਿਹੜਾ ਕੰਮ ਇਹ ਪਹਿਲਾਂ ਹੀ ਕਹਿੰਦੇ ਹੁੰਦੇ ਸੀ।
ਜੀ।
ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਸਮਰਥਨ ਕੀਤਾ, ਭਾਰਤੀ ਜਨਤਾ ਪਾਰਟੀ ਵੀ ਲਗਾਤਾਰ ਇਹਦਾ ਸਮਰਥਨ ਕਰ ਰਹੀ ਹੈ। ਉਹ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜੇਕਰ ਸਹੀ ਹੈ, ਜੇਕਰ ਸੱਚਾ ਤਾਂ ਉਹਨੂੰ ਕੁਝ ਵੀ ਨਹੀਂ ਹੋਏਗਾ, ਪਰ ਗ੍ਰਿਫਤਾਰੀ ਹੋਈ ਹੈ ਜੇਕਰ ਕੋਈ ਈਡੀ ਦੇ ਕੋਲੇ ਸਬੂਤ ਸੀ ਤਾਂ ਕਰਕੇ।
ਜੀ
ਬੀਜੇਪੀ ਦਾ ਇੱਕ ਰਿਐਕਸ਼ਨ ਹੋ ਗਿਆ। ਉਸ ਤੋਂ ਬਾਅਦ ਵਿੱਚ ਪੰਜਾਬ ਕਾਂਗਰਸ ਦਾ ਜਿਹੜਾ ਰਿਐਕਸ਼ਨ ਹੈ ਉਹ ਬੜਾ ਰਲਮਾ ਮਿਲਮਾ ਦਿਖਾਈ ਦਿੱਤਾ, ਜਿੱਥੇ ਖਹਿਰਾ ਸਾਹਿਬ ਨੇ ਆਖਿਆ ਕਿ ਹੁਣ ਅਰਵਿੰਦ ਕੇਜਰੀਵਾਲ ਨੂੰ ਤੇ ਉਹਦੇ ਪਰਿਵਾਰ ਨੂੰ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਗ੍ਰਿਫਤਾਰੀ ਕੀ ਹੁੰਦੀ ਹੈ, ਜੇਲ੍ਹ ਦਾ ਡਰ ਕੀ ਹੁੰਦਾ ਕਿਉਂਕਿ ਉਹਨਾਂ ਆਖਿਆ ਕਿ ਮੈਨੂੰ ਵੀ ਇਸੇ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਮੈਂ ਵੀ ਉਦੋਂ ਹੱਥ ਜੋੜਦਾ ਰਹਿ ਗਿਆ ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਹੱਥ ਜੋੜਦੇ ਰਹਿ ਜਾਣਗੇ, ਪਰ ਗ੍ਰਿਫਤਾਰ ਇਹਨਾਂ ਨੂੰ ਕਰ ਲਿਆ ਗਿਆ ਤੇ ਹੁਣ ਇਹਨਾਂ ਨੂੰ ਪਤਾ ਲੱਗੇਗਾ ਕਿ ਅਸਲ ਵਿੱਚ ਜੇਲ੍ਹ ਕੀ ਹੁੰਦੀ ਹੈ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਟਵੀਟ ਕੀਤਾ, ਉਹਨਾਂ ਨੇ ਹਾਲਾਂਕਿ ਲੁਕਵਾਂ ਜਿਹਾ ਟਵੀਟ ਕੀਤਾ, ਅਰਵਿੰਦ ਕੇਜਰੀਵਾਲ ਦਾ ਨਾਮ ਉਹਨਾਂ ਨੇ ਜ਼ਰੂਰ ਲਿਆ, ਜਿਹਨੂੰ ਉਹ ਗਾਲਾਂ ਕੱਢਦੇ ਹੁੰਦੇ ਸੀ ਸਿਆਸੀ ਤੌਰ ਦੇ ਉੱਤੇ, ਉਹਦਾ ਨਾਮ ਜ਼ਰੂਰ ਲਿਆ ਉਹਨਾਂ ਨੇ।
ਜੀ। ਜੀ।
ਉਹ ਕਹਿੰਦੇ ਜੀ ਸਾਡੇ ਖਾਤੇ ਫਰੀਜ਼ ਕਰ ਦਿੱਤੇ ਗਏ, ਕਿਉਂਕਿ ਬੜਾ ਆਪੋਜੀਸ਼ਨ ਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਕੱਲ ਹੋਈਆਂ। ਕਾਂਗਰਸ ਨੇ ਬਿਆਨ ਦਿੱਤਾ, ਇਹ ਇਹ ਉਹਨਾਂ ਨੇ ਕਬੂਲਿਆ ਕਿ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਫਰੀਜ਼ ਕਰ ਦਿੱਤੇ ਗਏ। ਉਹ ਕਹਿੰਦੇ ਸਾਨੂੰ ਆਪੋਜੀਸ਼ਨ ਨੂੰ ਆਰਥਿਕ ਤੌਰ ਦੇ ਉੱਤੇ ਮਾਰ ਦਿੱਤਾ ਗਿਆ, ਸਾਡੇ ਕੋਲੇ ਪੈਸੇ ਨਹੀਂ, ਅਸੀਂ ਕਢਾ ਕੇ ਆਪਣੇ ਵਰਕਰਾਂ ਨੂੰ ਦੇ ਸਕਾਂਗੇ ਤੇ ਅਸੀਂ ਪ੍ਰਚਾਰ ਕਿਵੇਂ ਕਰਾਂਗੇ ਉਹਦੇ ਨਾਲ ਹੀ ਰਾਜਾ ਵੜਿੰਗ ਨੇ ਕਿਹਾ ਕਿ ਪਹਿਲਾਂ ਸਾਡੇ ਅਕਾਊਂਟ ਫਰੀਜ਼ ਕੀਤੇ ਜਾ ਗਏ ਬੀਜੇਪੀ ਸਰਕਾਰ ਦੇ ਵੱਲੋਂ ਤੇ ਉਸ ਤੋਂ ਬਾਅਦ ਈਡੀ ਦੀ ਦੁਰਵਰਤੋਂ ਹੋਈ।
ਜੀ।
ਉਹਨਾਂ ਕਿਹਾ ਹੇਮੰਤ ਸੋਰੇਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੀ ਇਸੇ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਚੋਣਾਂ ਜਿੱਤਣਾ ਚਾਹੁੰਦੀ ਹੈ? ਸੋ ਉਹਨਾਂ ਨੇ ਹੱਕ ਦੇ ਵਿੱਚ ਇੱਕ ਹਿਸਾਬ ਦੇ ਨਾਲ ਆਪਾਂ ਕਹਿ ਸਕਦੇ ਟਵੀਟ ਕੀਤਾ, ਪਰ ਉਸ ਤੋਂ ਇਲਾਵਾ ਸਮੁੱਚੀ ਜਿਹੜੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਆ ਉਹ ਇੰਨੀ ਬੋਲਦੀ ਦਿਖਾਈ ਨਹੀਂ ਦਿੱਤੀ।
ਜੀ
ਸਾਰਿਆਂ ਨੇ ਆਖਿਆ ਕਿ ਚਲੋ ਜੋ ਵੀ ਹੋਇਆ ਬੜਾ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀ ਕਿ ਇਲੈਕਸ਼ਨ ਤੋਂ ਐਨ ਮੌਕੇ ਤੋਂ ਪਹਿਲਾਂ ਤੁਸੀਂ ਬੰਦੇ ਨੂੰ ਗ੍ਰਿਫਤਾਰ ਕਰਦੇ ਹੋ, ਵੀ ਉਸ ਬੰਦੇ ਨੂੰ ਜਿਹੜਾ ਨੈਸ਼ਨਲ ਪਾਰਟੀ ਦਾ ਕੌਮੀ ਕਨਵੀਨਰ ਹੈ, ਕੋਈ ਛੋਟੀ ਮੋਟੀ ਹਸਤੀ ਨਹੀਂ ਹੈ।
ਜੀ ਜੀ ਜੀ
ਤੇ ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ, ਹੁਣ ਇਹ ਰਿਐਕਸ਼ਨ ਵੀ ਆਪਾਂ ਦੱਸਤੇ, ਮਾਮਲਾ ਵੀ ਦੱਸਤਾ, ਤੇ ਹੁਣ ਆਪਾਂ ਆਉਂਦੇ ਆ ਕਿ ਅੱਜ ਕੱਲ ਦੇ ਵਿੱਚ ਕੀ ਕੁਝ ਹੋਏਗਾ। ਅੱਜ ਪਹਿਲੀ ਗੱਲ ਤੇ ਰਾਤ ਨੂੰ ਹੀ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹੈ, ਜਿਹੜੇ ਵੱਡੇ ਚਿਹਰੇ ਹੈਗੇ, ਚਾਹੇ ਹਰਜੋਤ ਬੈਂਸ ਸਾਹਿਬ ਨੇ ਚਾਹੇ ਕੋਈ ਹੋਰ ਹੈ, ਉਹ ਦਿੱਲੀ ਦੇ ਲਈ ਰਵਾਨਾ ਹੋ ਗਏ ਸੀ, ਦਿੱਲੀ ਪਹੁੰਚ ਚੁੱਕੀ ਹੈ।
ਜੀ
ਮੁੱਖ ਮੰਤਰੀ ਮਾਨ ਵੀ ਉੱਥੇ ਪਹੁੰਚ ਚੁੱਕੇ ਆ। ਅੱਜ ਪੀਐਮਐਲਏ ਕੋਰਟ ਦੇ ਵਿੱਚ ਇੱਕ ਤੇ ਅਰਵਿੰਦ ਕੇਜਰੀਵਾਲ ਦਾ ਦੀ ਪੇਸ਼ੀ ਹੋਣੀ ਹੈ, Prevention of Money Laundering Act ਦਾ ਜਿਹੜਾ ਸਪੈਸ਼ਲ ਕੋਰਟ ਬਣੀ ਹੁੰਦੀ ਹੈ ਮਨੀ ਲਾਂਡਰਿੰਗ ਵਾਲੀ, ਉਹਦੇ ਉੱਥੇ ਜਾ ਕੇ ਸੁਣਵਾਈ ਹੋਣੀ ਹੈ, ਗੱਲਬਾਤ ਹੋਏਗੀ, ਪੇਸ਼ੀ ਹੋਏਗੀ, ਅੱਗੇ ਕੀ ਨਿਕਲ ਕੇ ਆਉਂਦਾ ਉਹਦੇ ਤੇ ਨਜ਼ਰਾਂ ਰਹਿਣਗੀਆਂ।
ਜੀ
ਤੇ ਦੂਜੇ ਪਾਸੇ ਮੰਤਰੀ ਆਤਿਸ਼ੀ ਦੇ ਵੱਲੋਂ ਵੀ ਸਵੇਰੇ ਸਵੇਰੇ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ। ਉਹਨਾਂ ਨੇ ਇਹਦਾ ਵਿਰੋਧ ਕੀਤਾ। ਉਹਨਾਂ ਨੇ ਦੱਸਿਆ ਕਿ ਪੂਰੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋਏਗਾ, ਦਿੱਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਣੇ ਤੋਂ ਜਾਰੀ ਹੈ।
ਜੀ
ਉਦੋਂ ਬਾਅਦ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਮੁੱਖ ਮੰਤਰੀ ਮਾਨ ਦਿੱਲੀ ਪਹੁੰਚੇ ਆ ਬਾਰਾਂ ਸਾਢੇ ਬਾਰਾਂ ਵਜੇ ਦੇ ਨੇੜੇ ਤੇੜੇ, ਉਹ ਵੀ ਉੱਥੇ ਇੱਕ ਪ੍ਰੈਸ ਵਾਰਤਾ ਕਰਨਗੇ।
ਜੀ
ਠੀਕ ਹੈ ਜੀ, ਉੱਥੇ ਜਾ ਕੇ ਪ੍ਰਦਰਸ਼ਨ ਹੋ ਗਿਆ। ਤੇ ਇੱਧਰ ਮੋਹਾਲੀ ਦੀ ਗੱਲ ਕਰ ਲੈਂਦੇ ਹਾਂ। ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਇੱਕ ਵੱਡਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਕੇਡਰ ਦੇ ਵੱਲੋਂ ਰੱਖਿਆ ਗਿਆ।
ਜੀ
ਉੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਏਗਾ। ਹੋ ਸਕਦਾ ਹੈ ਬੀਜੇਪੀ ਦਫ਼ਤਰ ਦੇ ਬਾਹਰ ਵੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰੇ ਆਮ ਆਦਮੀ ਪਾਰਟੀ ਦਾ ਜਿਹੜਾ ਕੇਡਰ ਹੈਗਾ, ਕਿ ਪਰ ਉੱਥੇ ਹੋ ਸਕਦਾ ਜਾਣ ਨਾ ਦਿੱਤਾ ਜਾਵੇ।
ਜੀ
ਹਰ ਹਰ ਤਰ੍ਹਾਂ ਦੀ ਪੋਸਿਬਿਲਿਟੀ ਅੱਜ ਹੈਗੀ ਹੈ।
ਜੀ
ਤੇ ਦੂਸਰੇ ਪਾਸੇ ਹੁਣ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਹੋਣਗੇ ਵੱਡੇ ਸ਼ਹਿਰਾਂ ਦੇ ਵਿੱਚ, ਤੇ ਦੂਸਰੇ ਪਾਸੇ ਪੂਰੇ ਦੇਸ਼ ਭਰ ਦੇ ਨਾਲ ਨਾਲ ਦਿੱਲੀ ਦੇ ਵਿੱਚ ਖਾਸ ਤੌਰ ਤੇ ਪ੍ਰਦਰਸ਼ਨ ਹੋਣੇ।
ਜੀ
ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਦਾ ਮੁੱਖ ਦਫ਼ਤਰ ਹੈ ਉਹਨੂੰ ਰਾਤ ਵੀ ਘੇਰ ਲਿਆ ਗਿਆ ਸੀਗਾ ਤੇ ਅੱਜ ਵੀ ਉਸੇ ਤਰੀਕੇ ਦੀ ਜਿਹੜੀ ਸਥਿਤੀ ਹੈ ਆਪਾਂ ਨੂੰ ਬਣਦੀ ਦਿਖਾਈ ਦੇਗੀ। ਖਾਸ ਤੌਰ ਤੇ ਚੀਜ਼ਾਂ ਇਹੀ ਨੇ ਕਿ ਇੱਕ ਤੇ ਪ੍ਰਦਰਸ਼ਨ ਹੋਣਾ ਦੇਸ਼ ਭਰ ਦੇ ਵਿੱਚ ਤੇ ਦੂਸਰਾ ਅਰਵਿੰਦ ਕੇਜਰੀਵਾਲ ਦੀ ਅਹਿਮ ਪੇਸ਼ੀ ਹੈ। ਜੇਕਰ ਉਹ ਪੇਸ਼ੀ ਦੇ ਵਿੱਚ ਕੋਈ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ ਤਦ ਹੀ ਚੀਜ਼ ਅੱਗੇ ਵਧੇਗੀ, ਅਦਰਵਾਈਜ਼ ਪ੍ਰੋਟੈਸਟ ਦਾ ਜਿਹੜਾ ਸਿਸਟਮ ਹੈ, ਸਿਲਸਿਲਾ ਇਹ ਲਗਾਤਾਰ ਜਾਰੀ ਰਹੇਗਾ, ਕਿਉਂਕਿ ਈਡੀ ਆਪਣਾ ਕੰਮ ਕਰ ਚੁੱਕੀ ਹੈ ਤੇ ਹੁਣ ਅਗਲਾ ਸਿਸਟਮ ਹੈ ਜਿਹੜਾ ਉਹ ਪੂਰੇ ਦਾ ਪੂਰਾ ਜਿਹੜਾ ਅਗਲਾ ਕੰਮ ਆਪਾਂ ਕਹਿ ਸਕਦੇ ਆ ਉਹ ਮਾਨਯੋਗ ਅਦਾਲਤਾਂ ਦਾ।
ਜੀ ਜੀ
ਮਾਨਯੋਗ ਅਦਾਲਤਾਂ ਇਹਦੇ ਉੱਤੇ ਕਿਸ ਤਰੀਕੇ ਦਾ ਫੈਸਲਾ ਸੁਣਾਉਂਦੀਆਂ, ਕਿਸ ਤਰੀਕੇ ਅੱਗੇ ਮਾਮਲੇ ਨੂੰ ਲੈ ਕੇ ਜਾਂਦੀਆਂ, ਉਹ ਮੀਨਾਕਸ਼ੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕੇਗਾ। ਜੀ ਮੀਨਾਕਸ਼ੀ।
ਜੀ ਤਾਂ ਇੰਦਰ ਜੀ, ਤੁਸੀਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਕਾਰਵਾਈ ਹੁੰਦੀ ਹੈ, ਗ੍ਰਿਫਤਾਰੀ ਹੁੰਦੀ ਹੈ ਤੇ ਅੱਜ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਅੱਗੇ ਦੀ ਰਣਨੀਤੀ ਜਿਹੜੀ ਹੈ ਉਹ ਕੀ ਰਹੇਗੀ। ਤਾਂ ਜਾਣਕਾਰੀ ਦੇਣ ਲਈ ਧੰਨਵਾਦ।